Hey guys, welcome to my channel Jot Da Raah. ਕਿਵੇਂ ਤੁਸੀਂ ਸਾਰੇ ਜਾਣੇ? ਹੋਪ ਕਰਦਾ ਸਾਰੇ ਜਾਣੇ ਵਧੀਆ ਹੋਵੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੈਗੀ ਸੀ ਅਠਾਰਾਂ ਅਕਤੂਬਰ, ਠੀਕ ਹੈ। ਤੇ ਜੀ ਅੱਜ ਅਸੀਂ ਅਠਾਰਾਂ ਤਰੀਕ ਤੇ ਆਪਾਂ ਸਕੂਲ ਜਾਏ ਸੀਗੇ ਤੇ ਛੁੱਟੀਆਂ ਹੋ ਗਈਆਂ ਆਪਾਂ ਨੂੰ, ਛੁੱਟੀਆਂ ਹੋ ਗਈਆਂ ਤੇ ਆਪਾਂ ਨੂੰ ਹੋ ਗਈਆਂ ਤੇਈ ਤਰੀਕ ਤੱਕ, ਠੀਕ ਹੈ ਜੀ। ਤੇ ਪੰਜ ਛੁੱਟੀਆਂ ਹੋ ਗਈਆਂ, ਮੌਜਾਂ ਹੀ ਮੌਜਾਂ ਮਾਰੀਏ ਹੁਣ। ਤੁਹਾਨੂੰ ਨਾਲੇ ਕਰਾਵਾਂਗੇ ਇੰਜੋਏ, ਸਾਡੇ ਨਾਲੇ ਸਾਰੇ ਪਿੰਡ ਦਾ ਦਿਖਾਵਾਂਗੇ ਮਾਹੌਲ ਅੱਜ। ਚਲੋ ਚੱਲਦੇ ਹਾਂ ਫਿਰ ਆਪਾਂ ਹੁਣ। ਤੁਹਾਨੂੰ ਪਤਾ ਰੂਟੀਨ ਆਪਣਾ ਡੇਰੇ ਦਾ ਹੀ ਹੈ। ਤੇ ਇੱਧਰ ਆਪਣਾ ਦੋਸਤ ਵੀ ਆ ਰਿਹਾ ਆਪਣੇ ਨਾਲ ਕਾ, ਦੇਖ ਸਕਦੇ ਹੋ ਜੀ, ਠੀਕ ਹੈ, ਕਲਾਸਮੇਟ ਹੈ ਮੇਰਾ, ਸਕੂਲ ਵਿੱਚ ਪੜ੍ਹਦਾ ਹੈ। ਤੇ ਫਿਰ ਚਲੋ ਚੱਲਦੇ ਹਾਂ ਡੇਰੇ ਵਿੱਚ ਤੇ ਚੱਕਦੇ ਹਾਂ ਸਕੂਟਰੀ। ਪਹਿਲਾਂ ਤਾਂ ਘਰਦਿਆਂ ਨੂੰ ਆਲੂ ਲਿਆ ਕੇ ਦਈਏ, ਫਿਰ ਅੱਗੇ ਚੱਲਦੇ ਹਾਂ। ਤੇ ਚੱਕੋ ਸਕੂਟਰੀ। ਤੇ ਜੀ ਅੱਜ ਅੱਜ ਵੀ ਮੌਸਮ ਚਲੋ ਠੀਕ ਹੈ, ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ ਹੈ ਮੌਸਮ ਆ, ਦੇਖ ਸਕਦੇ ਹੋ ਜੀ। ਤੇ ਪਤੰਗ ਦੇਖ ਸਕਦੇ ਹੋ। ਤੇ ਚਲੋ ਚੱਲਦੇ ਹਾਂ ਫਿਰ ਡੇਰੇ ਤੇ। ਵਿੱਚ ਤਾਂ ਬਚ ਜਾਵਾਂਗੇ, ਪਹਿਲਾਂ ਸਕੂਟਰੀ ਤੇ ਆਲੂ ਲੈ ਆਈਏ, ਫੇਰ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ, ਬਾਅਦ ਵਿੱਚ। ਚਲੋ ਚੱਲਦੇ ਹਾਂ ਫਿਰ, ਠੀਕ ਹੈ ਜੀ। ਤੇ ਜੀ ਘਰਦਿਆਂ ਨੂੰ ਆਪਾਂ ਹੁਣ ਆਲੂ ਤਾਂ ਫੜਾਏ ਸੀ ਤੇ ਦੀਪਮਾਲਾ ਵੀ ਲੱਗ ਗਈ ਜੀ। ਆਹਾ ਆਊ ਸਵਾਦ, ਕਿਉਂਕਿ ਦੀਵਾਲੀ ਆਊਗੀ, ਦੀਪਮਾਲਾ ਲੱਗੇ ਐ ਹੋ ਨਹੀਂ ਸਕਦਾ। ਤੁਹਾਨੂੰ ਦਿਖਾਉਂਦੇ ਹਾਂ ਰਾਤ ਨੂੰ ਜਗਾਣਗੇ ਜਦੋਂ ਸ਼ਾਇਦ, ਹਾਂ ਉਦੋਂ ਵੀ ਦਿਖਾਵਾਂਗੇ ਰਾਤ ਨੂੰ ਜਗਾਣਗੇ। ਕਿਉਂ ਹਿਸਟਰੀ ਆਪਾਂ ਆਰਤੀ ਕਰਨੀ ਹੁੰਦੀ ਉਹ ਕਰਦਾ ਹੁਣ ਜ਼ਰੂਰ। ਹਾਂ ਦਿਖ ਰਹੀਆਂ ਨੇ ਜੀ, ਦਿਖ ਰਹੀਆਂ ਨੇ ਸਾਨੂੰ। ਖੜੀ ਬਾਬ ਗੁਰੂ ਜੀ ਦੀ ਗੱਡੀ, ਗੁਰੂ ਜੀ ਵੀ ਆ ਗਏ। ਤੇ ਆਪਾਂ ਨੇ ਕੱਢਤੀਆਂ ਚੱਪਲਾਂ, ਇੱਧਰ ਆਪਣੇ ਫਰੈਂਡ ਨੇ ਵੀ ਕੱਢਤੀਆਂ। ਤੂੰ ਵੀ ਆਏਗਾ ਦੀਵਾਲੀ ਦੇਖਣਾ?
ਆ ਜਾਵਾਂਗੇ।
ਹਾਂ ਆ ਜਾਂਗੇ। ਡੇਰਾ ਬਹੁਤ ਕਰ ਰਿਹਾ, ਧੋਵਾਂਗੇ ਵੀ ਚੰਗੀ ਉਹਦੇ ਨਾਲ, ਝੋਲੇ ਨਾਲ ਸਫਾਈ ਕਰਾਂਗੇ, ਠੀਕ ਹੈ ਜੀ। ਤੇ ਜੋ ਕਿ ਵਧੀਆ ਵੀ ਅੰਦਰੋਂ ਕਲੀਨਿੰਗ ਹੋ ਜੇ। ਤੇ ਜੀ ਇੱਧਰ ਖੜੋ ਦੇਖੋ ਹਾਰਲੇ, ਹਾਰਲੇ ਡੇਵਿਡਸਨ ਚਾਰ ਸੌ ਚਾਲੀ ਸੀ ਸੀ ਇਹ ਚਕਾ ਆ ਗਈ, ਠੀਕ ਹੈ। ਤੇ ਚਲੋ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਚੱਲ ਕੀ ਬਣ ਰਿਹਾ, ਠੀਕ ਹੈ ਜੀ। ਤੇ ਚਲੋ ਫਿਰ ਮਿਲਦੇ ਹਾਂ ਅੱਗੇ ਪਹੁੰਚ ਕੇ। ਤੇ ਜੀ ਡੇਰੇ ਦਾ ਮਾਹੌਲ ਤਾਂ ਐਨ ਪੂਰਾ ਕ੍ਰਿਕਟ ਟੂਰਨਾ ਪਤੀ ਹੈ, ਠੀਕ ਹੈ ਜੀ। ਤੇ ਇੱਧਰ ਡੇਰਾ ਵੀ ਦੇਖੋ ਕਿੰਨਾ ਸੋਹਣਾ, ਠੀਕ ਹੈ ਜੀ। ਹਜੇ ਹਨੇਰਾ ਹੋਇਆ ਨਹੀਂ, ਜੋ ਹਨੇਰਾ ਲਾਂਗੇ ਸਾਨੂੰ। ਤੇ ਇੱਧਰ ਰੱਗੂ ਵੀ ਆਪਾਂ ਨੂੰ ਮਿਲ ਗਿਆ ਡੇਰੇ ਵਿੱਚ। ਤੇ ਚਲੋ ਫਿਰ ਚੱਲਦੇ ਹਾਂ। ਤੇ ਬਥੇਰੇ ਜਾਣੇ ਆਉਂਦੇ ਨੇ ਉਰੇ। ਆ ਦੇਖ ਇੱਕ ਇੱਧਰ ਸੁਖਮਨ ਤੇ ਜੀ ਇੱਧਰ ਕ੍ਰਿਕਟ ਮੈਚ ਲੱਗ ਰਿਹਾ, ਦੇਖਣ ਲੱਗ ਰਿਹਾ। ਉਹ ਹੈਰੀ, ਹੈਰੀ,
ਹੈਰੀ।
ਹਾਂ। ਤੇ ਜੀ ਦੀਵਾਲੀ ਦੀ ਦੀਪਮਾਲਾ ਤਾਂ ਲਾਤੀ ਡੇਰੇ ਚ, ਤੁਹਾਨੂੰ ਦਿਖਾਈ ਆ ਹੁਣ ਜਿਵੇਂ ਕਿ ਹੁਣ, ਹਨਾ ਜੀ। ਤੇ ਚਲੋ ਫਿਰ ਚੱਲਦੇ ਆਂ। ਆਰਤੀ ਕਰਾਉਣ ਦਾ ਵੀ ਟਾਈਮ ਹੋ ਗਿਆ, ਬਸ ਅੱਧੇ ਕੁ ਘੰਟੇ ਤੱਕ ਹੋ ਜੂਗੀ। ਚਲੋ ਬਾਅਦ ਵਿੱਚ ਮਿਲਦੇ ਹਾਂ ਤੁਹਾਨੂੰ। ਤੇ ਗਾਇਜ਼ ਹੁਣ ਆਪਾਂ ਡੇਰੇ 'ਚੋਂ ਆ ਗਏ ਸੀ ਸਾਰਿਆਂ ਨੇ, ਠੀਕ ਹੈ ਜੀ। ਆਰਤੀ ਕਰਵਾਇਆ ਸੀ ਤੇ ਰੋਟੀ ਵੀ ਆਪਾਂ ਨੇ ਖਾ ਲਈ। ਤੁਹਾਨੂੰ ਦਿਖਾਇਆ ਸੀ ਮੈਂ ਕਿੰਨਾ ਸਜਾਇਆ ਹੋਇਆ ਨਾ ਡੇਰਾ ਦੀਪਮਾਲਾ ਲਾ ਕੇ। ਤੇ ਬਰਸੀ ਵਾਲੇ ਦਿਨ ਤਾਂ ਇਸ ਤੋਂ ਵੱਧ ਸਜਾਇਆ ਹੁੰਦਾ। ਬਰਸੀ ਵਾਲਾ ਬਲੌਗ ਵੀ ਪਾਇਆ ਹੋਇਆ, ਦੇਖਿਓ ਜ਼ਰੂਰ। ਇਹ ਵਾਰ ਇਸ ਵਾਰ ਵੀ ਪਾਵਾਂਗੇ। ਤੇ ਜੀ ਹੋ ਹੋ ਸਕਿਆ ਲਾਈਵ ਵੀ ਚਲਾ ਦਈਏ। ਤੇ ਜੀ ਤੁਸੀਂ ਆਪਾਂ ਨੂੰ ਸਪੋਰਟ ਕਰੋ ਪੂਰੀ। ਦੀਵਾਲੀ ਆਉਣ ਵਾਲੀ ਹੈ, ਅੱਜ ਹੋ ਗਈ ਅਠਾਰਾਂ ਤਰੀਕ, ਕੱਲ੍ਹ ਨੂੰ ਉੱਨੀ ਦਾ ਐਤਵਾਰ, ਵੀਹ ਦੀ ਛੁੱਟੀ, ਇੱਕੀ ਦੀ ਛੁੱਟੀ, ਬਾਈ ਦੀ ਛੁੱਟੀ, ਛੁੱਟੀਆਂ ਛੁੱਟੀਆਂ ਹੋ ਗਈਆਂ ਜੀ। ਚਾਰ ਦਿਨ ਫੁੱਲ ਇੰਜੋਏ ਕਰਾਂਗੇ, ਠੀਕ ਹੈ ਜੀ। ਜਿੰਨੀਆਂ ਵੀ ਛੁੱਟੀਆਂ ਹੋਈਆਂ ਨੇ, ਚਲੋ ਵਿਸ਼ਵਕਰਮਾ ਦੀ, ਬਾਈ ਦੂਜ ਦੀ, ਜਿੰਨੀਆਂ ਵੀ ਹੋਈਆਂ ਨੇ, ਆਪਾਂ ਨੂੰ ਆਪਾਂ ਨਹੀਂ ਕਹਿੰਦੇ। ਤੇ ਜੀ ਸਾਰਿਆਂ ਦੇ ਨਾਲ ਕਮੈਂਟ ਕਰਿਆ ਕਰੋ, ਹਨਾ ਜੀ, ਐਵੇਂ ਫਿਰ ਚੰਗਾ ਜਿਹਾ ਨਹੀਂ ਲੱਗਦਾ। ਦੇਖੋ ਹਨਾ ਜੀ, ਲਾਈਕ ਲੂਕ ਸਾਰਾ ਕੁਛ ਸ਼ੇਅਰ ਸ਼ੇਅਰ ਕਰਿਆ ਕਰੋ ਸਾਰੇ ਜਣਿਆਂ ਨੇ, ਜੋ ਕਿ ਆਪਣੀ ਵੀਡੀਓ ਅੱਗੇ ਤੋਂ ਅੱਗੇ ਪਹੁੰਚ ਸਕੇ। ਪੰਜਾਬ ਤੋਂ ਬਾਹਰ ਵੀ ਲੈ ਕੇ ਜਾਓ, ਇੰਡੀਆ ਤੋਂ ਬਾਹਰ ਵੀ ਲੈ ਕੇ ਜਾਓ, ਵਰਲਡ 'ਚ ਪੂਰੇ 'ਚ ਫੈਲਾ ਦਿਓ। ਚਲੋ ਇਸ ਵਾਰ ਕਰਦੇ ਹਾਂ ਐਂਡ। ਹੋਪ ਕਰਦੇ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ। ਵਧੀਆ ਲੱਗੀ ਹੋਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਨੈਕਸਟ ਵੀਡੀਓ 'ਚ। ਅੱਜ ਦੀ ਵੀਡੀਓ ਚ ਇੰਨਾ ਹੀ, ਬਾਏ।